ਅਜੀਬਾਲ ਜੀ ਕੀ ਕਹਿਣਾ ਚਾਹੁੰਦੇ ਜਿਹੜਾ ਹੜਪ੍ਰਭਾਵਿਤ ਕਿਸਾਨਾਂ ਵਾਲੀ ਜਿਹੜਾ ਗੱਲ ਚੰਗਿਆ ਆਪਣੀ ਅਜੀਬ ਹੜਪ੍ਰਭਾਵਿਤ ਜਿਹੜਾ ਇਹ ਏਰੀਆ ਇਹਦੇ ਵਿੱਚ ਦੋ ਤਰ੍ਹਾਂ ਦੀਆਂ ਮੰਗਾਂ ਇੱਕ ਤਾਂ ਜਿਹੜੇ ਸ਼ਾਰਟ ਟਰਮ ਇਮੀਡੀਏਟਲੀ ਸਰਕਾਰ ਨੂੰ ਹੱਲ ਕਰਨੀਆਂ ਚਾਹੀਦੀਆਂ ਇੱਕ ਉਹ ਜਿਹੜੀਆਂ ਹਰ ਵਾਰੀ ਇਹ ਦਿੱਕਤਾਂ ਸੈਂਦੇ ਹਰ ਵਾਰੀਆਂ ਮੁਸੀਬਤਾਂ ਸੈਂਦੇ ਆ ਪਹਿਲਾ ਮਸਲਾ ਇਹ ਹੈ ਕਿ ਜਿਹੜੇ ਹੜਪ੍ਰਭਾਵਿਤ ਇਲਾਕੇ ਆ ਉਹਦੇ ਵਿੱਚ ਜਿਵੇਂ ਸਕੂਲਾਂ ਦੀਆਂ ਦਾਖਲਾ ਫੀਸਾਂ ਲਈਆਂ ਜਾ ਰਹੀਆਂ 10ਵੀਂ ਤੇ 12ਵੀਂ ਦੀ ਦਾਖਲਾ ਫੀਸਾਂ ਲਈਆਂ ਜਾਂਦੀਆਂ ਉਹ ਇੱਕ ਸਰਕਾਰੀਕ ਸਿੰਪਲ ਨੋਟੀਫਿਕੇਸ਼ਨ ਕਰ ਸਕਦੀ ਸੀ ਕਿ ਵੀ ਇੱਕ ਹਰ ਪ੍ਰਭਾਵਿਤ ਇਹਨਾਂ ਇਹਨਾਂ ਸਕੂਲਾਂ ਦੇ ਪਿੰਡਾਂ ਦੇ ਨਾਂ ਹੈਗੇ ਆਪਣੇ ਕੋਲ ਸਕੂਲਾਂ ਦੇ ਨਾਂ ਵੀ ਉੱਥੋਂ ਨਾ ਲਈਆਂ ਜਾਣ ਉਹ ਨਹੀਂ ਹੋ ਰਿਹਾ ਵਿਚਾਰੇ ਬੱਚੇ ਬਹੁਤ ਡਿਫਿਕਲਟੀ ਨਾਲ ਉਹ ਪੈਸੇ ਇਕੱਠੇ ਕਰਕੇ ਕਿਸੇ ਤੋਂ ਮੰਗ ਕੇ ਕਿਸੇ ਕੁਝ ਕਰਕੇ ਉਹ ਦੇ ਰਿਹਾ ਮੇਰਾ ਮੇਰਾ ਕੀ ਇਹ ਆਪਦੇ ਬੱਚਿਆਂ ਦੇ ਅਗੇਂਸਟ ਬਹੁਤ ਵੱਡੀ ਹਿਊਮਿਲੇਸ਼ਨ ਆ ਸਾਡੀ ਅਸੀਂ ਉਹਨਾਂ ਨੂੰ ਇੱਕ ਉਹ ਜੀ ਮੁਸੀਬਤ 'ਚ ਪਾ ਰਹੇ ਆ ਆਪਾਂ ਕੀ ਕਹਿੰਦੇ ਸਿਟੀਜ਼ਨ ਅੱਗੇ ਬਣਾਵਾ ਉਦੋਂ ਬਾਅਦ ਜਿਹੜੇ ਦੂਜਾ ਮਸਲਾ ਹੈ ਕਿ ਉੱਥੇ ਦਾ ਇਨਫਰਾਸਟ੍ਰਕਚਰ ਬਿਲਕੁਲ ਟੁੱਟ ਗਿਆ ਹੈ ਇਨਫਰਾਸਟ੍ਰਕਚਰ ਦਾ ਇਹ ਹਾਲਤਾ ਕਿ ਕਿ ਉਹ ਲਿੰਕ ਰੋਡਸ ਟੁੱਟ ਗਈਆਂ ਉੱਥੇ ਇਲੈਕਟ੍ਰਿਸਿਟੀ ਲਾਈਨਸ ਹੈ ਨਹੀਂ ਜਾਂ ਪਾਈਪਲਾਈਨਸ ਟੁੱਟ ਗਈਆਂ ਜਿਹੜੀਆਂ ਕਿ ਖਾਸ ਕਰਕੇ ਬਿਜਲੀ ਦੀਆਂ ਲਾਈਨਾਂ ਜਲਦੀ ਤੋਂ ਜਲਦੀ ਮੁਹੱਈਆ ਕਰਾਈਆਂ ਜਾਣ ਬਾਕੀ ਚੀਜ਼ਾਂ ਦੇ ਉੱਤੇ ਵੀ ਜ਼ੋਰ ਦਿੱਤਾ ਜਾਵੇ ਤੀਜੀ ਗੱਲ ਆ ਕਿ ਵੀ ਜਿਹੜਾ ਐਤਕੀਵਾਰ ਤੇ 2023 ਵਿੱਚ ਵੇਖਣ ਨੂੰ ਮਿਲਿਆ ਕਿ ਇਨਾਫ ਟਾਈਮ ਨਹੀਂ ਦਿੰਦੇ ਫੇਰ ਉਹਦਾ ਪ੍ਰੋਟੋਕਾਲ ਸੈਟ ਆ ਕਿ ਵੀ ਤੁਸੀਂ ਕਿੰਨੀ ਦੇਰ ਪਹਿਲਾਂ ਦੱਸ ਦੇਣਾ ਕਿ ਹੜੋਂ ਦਾ ਚਾਂਸ ਆ ਉਹ ਨਹੀਂ ਦੱਸਿਆ ਜਾਂਦਾ ਤੇ ਸੱਡਨਲੀ ਲੋਕ ਖੇਤਾਂ 'ਚ ਕੰਮ ਕਰ ਰਹੇ ਹੁੰਦੇ ਆ ਜੋ ਸੱਡਨਲੀ ਉਹਨਾਂ ਨੂੰ ਆ ਕੇ ਫਲੱਡ ਹਿੱਟ ਕਰਦਾ ਸੋ ਉਹਨਾਂ ਨੂੰ ਬਚਣਾ ਵੀ ਮੁਸ਼ਕਲ ਹੋ ਜਾਂਦਾ ਤਾਂ ਇਹ ਕੁਝ ਇਸ਼ੂਜ਼ ਹੈਗੇ ਆ ਜਿਹੜੇ ਆਪਾਂ ਲੈ ਕੇ ਆਏ ਹੈਗੇ ਆ ਉੱਥੇ ਫਿਰ ਜਿਹੜੇ ਲੋਕਾਂ ਨੇ ਪਿੰਡ ਗੋਦ ਲਏ ਆ ਉਹ ਆਪਦੀ ਜ਼ਿੰਮੇਵਾਰੀ ਨਹੀਂ ਪੂਰੀ ਨਿਭਾ ਰਹੇ ਜਾਂ ਕਹਿ ਲਓ ਉਹਨਾਂ ਨੇ ਆਪ ਦਾ ਲੋਡ ਤੋਂ ਵੱਧ ਉੱਥੇ ਕਮਿਟ ਕਰਤਾ ਪਰ ਉਹਨਾਂ ਡਿਲੀਵਰ ਨਹੀਂ ਕਰ ਪਾਰੇ ਤੇ ਸਰਕਾਰ ਉਹਨੂੰ ਇੱਕ ਬਹਾਨਾ ਬਣਾ ਕੇ ਕਿ ਵੀ ਤੁਹਾਡਾ ਪਿੰਡ ਦਾ ਗੋਦ ਆ ਉਹ ਸਰਕਾਰ ਵੀ ਨਹੀਂ ਉੱਥੇ ਕੁਝ ਕਰਦੀ ਲੋਕਾਂ ਨੂੰ ਸੋ ਉਹ ਲੋਕ ਜਿਵੇਂ ਹੀ ਮਨ ਪਿੰਡ ਗੋਦ ਹੋ ਗਿਆ ਗੋਦ ਤੋਂ ਉਹਨਾਂ ਨੇ ਸੋਚਿਆ ਸੀ ਪਤਾ ਨਹੀਂ ਕੀ ਹੋ ਜੂ ਉੱਥੇ ਇੱਕ ਫ੍ਰੀਜ ਇੱਕ ਵਾਸ਼ਿੰਗ ਮਸ਼ੀਨ ਮਿਲੀ ਆ ਡਿਪਟੀ ਕਮਿਸ਼ਨਰ ਕੋਲੇ ਜਾਂਦੇ ਆ ਤਾਂ ਉਹ ਕਹਿੰਦਾ ਤੁਹਾਡਾ ਤਾਂ ਪਿੰਡ ਗੋਦਾ ਤੋਂ ਉਹਨੂੰ ਤਾਂ ਕੋਈ ਦਿੱਕਤ ਨਹੀਂ ਕੋਈ ਪਰੇਸ਼ਾਨੀ ਨਹੀਂ ਸੋ ਇਹ ਇਹ ਮਸਲਾ ਹੋਵੇ ਜੇ ਕਿਸ ਨੇ ਗੋਦ ਲਿਆ ਹੋਇਆ ਨਹੀਂ ਕਰ ਪਾਰਿਆ ਘਟੋ ਘਟ ਡੀਸੀ ਦਫ਼ਤਰ ਜਾ ਕੇ ਉਹਨੂੰ ਖਤਮ ਤਾਂ ਕਰਾਵੇ ਜਾਂ ਆਪਦੇ ਬੋਰਡ ਉਤਾਰ ਦੇ ਉੱਤੇ ਸੋ ਇਹ ਜ਼ਰੂਰੀ ਆ ਇਹ ਇਹਦੇ ਬਿਗੈਰ ਉਹਨਾਂ ਲੋਕਾਂ ਨੂੰ ਮਦਦ ਇੱਕ ਤਰ੍ਹਾਂ ਬਲੌਕ ਕਰਨਾ ਆਏਗਾ ਇਹਦੇ ਅਲਾਵਾ ਲੌਂਗ ਟਰਮ ਇਸ਼ੂਜ਼ ਹੈਗੇ ਆ ਲੌਂਗ ਟਰਮ ਇਸ਼ੂਜ਼ ਹੈ ਆ ਜਿਵੇਂ ਇਹ ਭਾਈ ਸਾਹਿਬਰੇ ਆਏ ਆ ਗਏ ਆ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਕਿ ਇਹਨਾਂ ਨੂੰ ਪਾਰਟੀਸ਼ਨ ਤੋਂ ਬਾਅਦ ਮਿਲੀਆਂ ਸੀ ਅਲੋਟ ਨਹੀਂ ਸੀ ਇਹ ਪਾਕਿਸਤਾਨੋਂ ਲੋਏ ਜਾਂ ਹੁਸੈਨੀ ਵਾਲੇ ਭਗਤ ਸਿੰਘ ਉਹਨਾਂ ਦੀ ਸਮਾਦ ਬਣਉਣੀ ਸੀਗੀ ਉਦੋਂ 12 ਪਿੰਡ ਦਿੱਤੇ ਗਏ ਉਹ ਪਿੰਡਾਂ ਦੇ ਲੋਕ ਜਦੋਂ ਇੱਧਰ ਉਹਨਾਂ ਨੂੰ ਇੱਕ ਅਲੋਟਮੈਂਟ ਕਰ ਦਿੱਤੀ ਗਈ ਆ ਇਹਨਾਂ ਨੇ ਕਾਪੀ ਵਿਖਾਈ ਹੋਈ ਹੈਗੀ ਜੇ ਇਹ ਅਲੋਟਮੈਂਟ ਅਲੋਟਮੈਂਟਸ ਕਰ ਦਿੱਤੀਆਂ ਗਈਆਂ ਆ ਆਹ ਕਾਪੀ ਇਹਨਾਂ ਨੂੰ ਇਸ਼ੂ ਹੋਈ ਇਹ ਵੀ ਬਹੁਤ ਜੱਦੋਜਹਿਦ ਬਾਅਦ ਇਸ਼ੂ ਹੋਈ ਇਹ ਇਸ਼ੂ ਹੋਣ ਤੋਂ ਬਾਅਦ ਇਹਨਾਂ ਨੂੰ ਕੋਈ 40-50 ਸਾਲ ਲੱਗ ਗਏ ਕਿ ਪਾਲਿਸੀ ਆਈ ਜਦੋਂ 2009 ਚ ਕਿ ਵੀ ਇਹਨਾਂ ਦੇ ਨਾਲ ਰਜਿਸਟਰੀ ਹੋਊਗੀ 2009 ਤੋਂ 2017 ਤੱਕ ਜਿਹੜੇ ਲੋਕਾਂ ਨੇ ਰਜਿਸਟਰੀਆਂ ਕਰਾ ਲੀਆਂ ਠੀਕ ਹੈਗਾ ਪਰ ਇਹ ਕੁਝ ਰਹਿ ਗਿਆ ਵੀ ਮੈਂ ਤਾਂ ਉਹ ਪਾਲਿਸ ਉਹ ਪਾਲਸੀ ਨੂੰ ਬਿਲਕੁਲ ਨਾ ਤਾਂ ਖਤਮ ਕੀਤਾ ਗਿਆ ਉਹ ਸੁਪਰੀਮ ਕੋਰਟ ਨੇ ਵੀ ਹੇਲਡ ਕੀਤੀ ਹੈ ਪਾਲਸੀ ਉਹ ਮੰਨਦੀ ਹੈ ਕਿ ਪਾਲਸੀ ਸਹੀ ਹੈ ਪਰ ਇਹਨਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ ਤੇ ਰਜਿਸਟਰੀਆਂ ਜਾਂ ਮਲਕੀਅਤ ਨਾ ਹੋਣ ਦੇ ਕੇਸ ਦੇ ਵਿੱਚ ਈਵਨ ਜੀਵਨ ਚ ਲੈਟਸ ਸੇ ਆਪਾਂ ਘਰ ਹੋਵੇ ਆਪਣੀ ਕੋ ਪ੍ਰਾਪਰਟੀ ਹੋਵੇ ਆਪਣੇ ਨਾਮ ਉਹਦੀ ਰਜਿਸਟਰੀ ਨਾ ਹੋਵੇ ਜਾਂ ਮਲਕੀਅਤ ਨਾ ਹੋਵੇ ਤਾਂ ਆਪਾਂ ਕਿਵੇਂ ਫੀਲ ਕਰਾਂਗੇ ਇਹਨਾਂ ਨਾਲ ਤਾਂ ਉਦੋਂ ਹੀ ਜ਼ਿਆਦਾ ਤਰਾਸਦੀ ਇਹ ਹੁੰਦੀ ਆ कि ਜਦੋਂ ਕੋਈ ਕੰਪਨਸੇਸ਼ਨ ਮਿਲਣੀ ਹੈ ਕੋਈ ਉਹ ਮਿਲਣੀ ਹੈ ਉਹ ਵੀ ਨਹੀਂ ਮਿਲਦੀ ਕਿਉਂਕਿ ਕਾਸ਼ਤਕਾਰ ਵਾਲੇ ਖਾਨੇ ਚੋਂ ਵੀ ਇਹਨਾਂ ਦੇ ਨਾਂ ਕੱਢੇ ਜਾ ਚੁੱਕੇ ਆ ਸੋ ਇਹ ਮੰਗ ਆ ਕਿ ਵੀ ਇਹਨਾਂ ਨੂੰ ਉਹ 2009 ਦੇ ਤਹਿਤ ਜਿਹੜੀ ਵੀ ਪਾਲਿਸੀ ਹੈਗੀ ਆ ਉਸ ਤਹਿਤ ਇਹਨਾਂ ਦੀ ਮਲਕੀਅਤ ਇਹਨਾਂ ਨੂੰ ਮਿਲੇ ਤਾਂ ਤੇ ਜਿਹੜਾ ਪਿਛਲਾ ਮੁਆਵਜ਼ਾ ਵੀ ਨਹੀਂ ਇਹਨਾਂ ਨੂੰ ਮਿਲਿਆ ਹੋਇਆ ਉਹ ਵੀ ਇਹਨਾਂ ਨੂੰ ਦਿੱਤਾ ਜਾਵੇ ਦੂਜੇ ਉਹ ਇਲਾਕੇ ਹੈਗੇ ਆ ਜਿਨ੍ਹਾਂ ਦੇ ਵਿੱਚ ਮਲਕੀਅਤ ਹੈਗੀ ਆ ਪਰ ਜ਼ਮੀਨਾਂ ਹੜ ਦੇ ਵਿੱਚ ਦਰਿਆ ਖਾ ਗਿਆ ਉਹ ਵੀ ਅਨੈਚੁਰਲ ਤਰੀਕੇ ਨਾਲ ਇਹਨਾਂ ਦੇ ਕਾਰਨ ਕਰਕੇ ਹੋਇਆ ਸਾਰਾ ਕੁਝ ਜਿਸ ਤਰੀਕੇ ਨਾਲ ਉਹ ਸਿਸਟਮ ਨੂੰ ਤੇ ਸੈੱਟ ਕੀਤਾ ਗਿਆ ਜਿਸ ਤਰੀਕੇ ਨਾਲ ਰਾਜਸਥਾਨ ਨੂੰ ਪਾਣੀ ਦੇਣ ਵਾਸਤੇ ਪੌਂਡ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਤਾਂ ਮਲਕੀਅਤ ਵਾਲੀਆਂ ਜ਼ਮੀਨਾਂ ਵੀ ਖਾਧੀਆਂ ਗਈਆਂ ਜੇ ਉਹ ਜ਼ਮੀਨਾਂ ਖਾਧੀਆਂ ਗਈਆਂ ਜੇ ਕਿਸੇ ਕੋਲੇ 7 ਕਿੱਲੇ ਜ਼ਮੀਨ ਆ ਜੇ ਉਹਦੀ 5 ਖਾਧੀ ਗਈ ਜਾਂ 6 ਖਾਧੀ ਗਈ ਉਹ ਤਾਂ ਖਤਮ ਹੋ ਗਿਆ ਵਿਚਾਰਾ ਤਾਂ ਉਹਦੇ ਹਾਸਤੇ ਕਟੋ-ਕਟ ਜੀ ਕੋ ਨੈਚੁਰਲ ਰਿਸੋਰਸਸ ਵਾਸਤੇ ਪਾਣੀ ਜ਼ਮੀਨ ਖਾਧੀ ਗਈ ਆ ਤਾਂ ਉਹਦੀ ਲੈਂਡ ਐਕ્ਵਿਜ਼ੀਸ਼ਨ ਜੋ ਬਣਦੀ ਆ ਜੋ ਐਕ acquisition cost ਬੰਦੀ ਆ ਲੈਂਡ ਜੋ ਉਸ ਇਲਾਕੇ ਜਿਵੇਂ ਪੁਲ ਬਣਾਉਣ ਵੇਲੇ ਜੋ ਨਿਕਲ ਸਕਦੀ ਜੀ ਜੋ ਮਾਰਕੀਟ ਵੈਲੀ ਸੀ ਉਹਦੇ ਹਿਸਾਬ ਨਾਲ ਉਹਦੀ ਐਕquisition cost ਪਾ ਕੇ ਉਹਨੂੰ ਉਹ ਜ਼ਮੀਨ ਦੇ ਪੈਸੇ ਦਿੱਤੇ ਜਾਂ ਜਿਵੇਂ ਪਹਿਲਾਂ ਅੰਗਰੇਜ਼ਾਂ ਵੇਲੇ ਹੁੰਦਾ ਸੀ ਕਿ ਉਹਨੂੰ ਉਹਦੇ ਲਿਊਜ਼ ਕਿਤੇ ਜ਼ਮੀਨ ਦਿੱਤੀ ਜਾਂ ਇਹ ਮੰਗਾ